ਵੇਖਾਂ ਕਿੱਦਾਂ ਮਹਾਰਾਣੀ ਸੁੱਤੀ ਪਈ ਹੈ। ਹੈਗਾ।
ਨੀਂਦ ਕਰਕੇ ਹੀ ਉੱਠੇਗੀ ਤੇ ਤੁਸੀਂ ਕਹਿਣਾ ਵਾ, ਪੂਜਾ ਕਿੱਦਾਂ ਬੋਲਣ ਦੀ ਆ, ਹਜੇ ਟਾਈਮ ਕਿੰਨਾ ਹੋਇਆ ਵਾ, ਕੋਈ ਗੱਲ ਨਹੀਂ, ਸਮਝ ਜੂਗੀ, ਉਹਨੂੰ ਥੋੜਾ ਟਾਈਮ ਦੇ। ਤੇ ਇੰਨੀ ਚਿਰ ਨੂੰ ਮੈਂ ਆ ਜਾਣਾ, ਪਹਿਲਾਂ ਇੰਨਾ ਕਰੋ, ਫਿਰ ਅੱਗੇ ਦਾ ਕਰਦੇ ਹਾਂ। ਚਲੋ। ਇੱਕ ਮਿੰਟ ਆ ਜਾ, ਆਟੋ ਜਿਹਾ
ਮੰਮੀ।
ਹਾਂ, ਕੀ ਹੋਇਆ?
ਆ ਮੇਰੀ ਇੱਕ ਗੱਲ ਸੁਣ ਲਓ।
ਗੱਲ ਸੁਣ ਲਓ, ਕੀ ਹੋਇਆ? ਤੂੰ ਬੋਲਣ ਕਿਸ ਤਰ੍ਹਾਂ ਡਈ ਆ?
ਅੱਜ ਨਾ ਤੁਸੀਂ ਇੱਕ ਫੈਸਲਾ ਕਰ ਹੀ ਦਿਓ।
ਫੈਸਲਾ? ਕਾਹਦਾ ਫੈਸਲਾ?
ਨਹੀਂ, ਮੇਰੀ ਗੱਲ ਸੁਣੋ, ਇਹ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੀ ਹੋਈ ਹੈ। ਘਰ ਦਾ ਸਾਰਾ ਕੰਮ ਮੈਂ ਕਰਾਂ, ਰਸੋਈ ਸਾਰੀ ਮੈਂ ਵੇਖਾਂ, ਤੇ ਤੁਹਾਡੀ ਉਹ ਜਿਹੜੀ ਲਾਡਲੀ ਛੋਟੀ ਨੂੰਹ ਹੈ, ਉਹ ਹਲੇ ਤੱਕ ਉੱਠੀ ਤੱਕ ਨਹੀਂ ਹੈ। ਵੇਖੋ ਕਿੰਨਾ ਟਾਈਮ ਹੁੰਦਾ ਪਿਆ।
ਕੱਟ, ਮੈਂ ਤੁਹਾਡੇ ਕੋਲ।
ਮੰਮੀ।
ਹਾਂ, ਕੀ ਹੋਇਆ ਈ? ਬੜਾ ਗਰਮ ਬੋਲਣ ਡਈ ਆ।
ਗਰਮ ਕਿੱਥੇ? ਮੇਰੀ ਪਹਿਲੇ ਤੁਸੀਂ ਇੱਕ ਗੱਲ ਸੁਣ ਲਓ।
ਗਰਮ ਕਿੱਥੇ ਨਹੀਂ, ਗਰਮ ਹੀ ਬੋਲਣਾ। ਦੁਬਾਰਾ ਕਰੋ, ਕੋਈ ਗੱਲ ਨਹੀਂ, ਦੁਬਾਰਾ ਕਰੋ, ਗਰਮ ਹੀ ਬੋਲਣਾ। ਉਹ ਤਾਂ ਤੁਹਾਡੀ, ਹਾਂ, ਹੋਰ ਮੈਂ ਕੀ ਕਰਾਂ?
ਹੋਰ ਮੈਂ ਕੀ ਕਰਾਂ?
ਸਾਰੇ ਘਰ ਦੀ ਕੰਮ ਦੀ ਜ਼ਿੰਮੇਵਾਰੀ ਤਾਂ ਮੇਰੇ ਸਿਰ ਤੇ ਆ। ਕਿਸੇ ਨੂੰ ਘਰ 'ਚ ਕੋਈ ਫਿਕਰ ਤੇ ਨਹੀਂ ਹੈਗਾ। ਆਜੋ, ਦਬਦਾ ਕਰ ਲੈਣਾ ਤੁਸੀਂ, ਚਲੋ।
ਤੁਸੀਂ ਚਾਹੁੰਦੇ ਆ ਕਿ ਆਪਾਂ ਵੱਖਰੇ ਰਹੀਏ ਤੇ ਤੁਸੀਂ ਪਹਿਲਾਂ ਇੰਨਾ ਕਰਨੀ।
ਹੋ
ਚਲੋ। ਤਾਂ ਹਾਂ, ਮੈਨੂੰ ਤੇ ਬੜੀ ਛੇਤੀ ਕਹਿ ਤਾ ਸੀ, ਸਾਰੇ ਘਰ ਦੀ ਜ਼ਿੰਮੇਵਾਰੀ ਤੇਰੀ ਆ।
ਮੈਂ ਵਿਆਹ ਦੇ ਆਈ ਸੀ, ਉਹ ਹੁਣ ਅੱਗ
ਦੂਜੇ ਦਿਨ ਹੀ ਮੈਨੂੰ ਕੰਮੀ ਦੂਜੇ ਦਿਨ ਹੀ ਤੁਸੀਂ ਮੈਨੂੰ ਕੰਮੀ ਲਾਤਾ ਸੀਗਾ ਤੇ ਗੋਲਡੀ ਬੜਾ ਕਹਿੰਦਾ ਸੀਗਾ ਕਿ ਇਹ ਇਤਨਾ ਹੁੰਦਾ, ਇਤਨਾ ਹੁੰਦਾ।
ਹੁਣ ਤੁਹਾਡੇ ਰਾਣਾ ਮੂੰਹ ਸੀਤਾ ਗਿਆ ਮੇਰਾ।
ਹੁਣ ਆਪਣੀ ਵਾਰੀ ਕੀ ਹੋ ਗਿਆ?
ਸ਼ੁਰੂ ਤੋਂ ਲੈ ਲਾ ਗੋਲਡੀ, ਇਹਨਾਂ ਦਾ ਫਲੋ ਵੀ ਨਹੀਂ ਨਾਲੇ ਬਣਿਆ। ਸ਼ੁਰੂ ਤੋਂ ਬੋਲੋ।
ਗੁੱਸੇ 'ਚ ਕਹਿਣਾ, ਠੀਕ ਆ? ਤੈਨੂੰ ਤੇ ਤੂੰ ਤੇ ਚੁੱਪ ਕਰ, ਤੈਨੂੰ ਤੇ ਫ੍ਰੀ ਦੀ ਕੰਮ ਵਾਲੀ ਮਿਲ ਗਈ ਇੱਥੋਂ।
ਹਾਂ, ਇੱਥੋਂ ਚਲੋ।
ਤੂੰ ਤੇ ਨਾ ਚੁੱਪ ਹੀ ਕਰ ਜਾ। ਤੈਨੂੰ ਤੇ ਬਸ ਫ੍ਰੀ ਦੀ ਕੰਮ ਵਾਲੀ ਮਿਲੀ ਹੋਈ ਹੈ, ਜਿਹੜੀ ਘਰ ਦਾ ਸਾਰਾ ਕੰਮ ਕਰ ਦੇਵੇ, ਬੈਠੇ ਬਿਠਾਇਆ ਰੋਟੀ ਖਵਾ ਦੇਵੇ। ਇਹੋ ਹੀ ਚਾਹੀਦਾ ਨਾ ਤੈਨੂੰ।
ਨਹੀਂ ਪੂਜਾ, ਨਹੀਂ ਹੋਣ ਡਿਆ।
ਹੌਲੀ ਹੌਲੀ ਕਰਨ ਦੇ।
ਤੂੰ ਤਾਂ ਚੁੱਪ ਕਰ ਜਾ, ਤੈਨੂੰ ਤਾਂ ਫ੍ਰੀ ਦੀ ਕੰਮ ਵਾਲੀ ਚਾਹੀਦੀ ਆ। ਰਮਾਨ ਨਾਲ ਸੁੱਤੀ ਰਹਿਨੀ ਆ, ਦੇਰ ਰਾਤ ਤੱਕ ਮੋਬਾਈਲ ਵੇਹਨੀ ਆ। ਮੰਮੀ, ਮੈਨੂੰ ਤਾਂ ਬੜੀ ਛੇਤੀ ਤੁਸੀਂ ਕਹਿਤਾ ਸੀ ਵਿਆਹ ਤੋਂ ਅਗਲੇ ਦਿਨ ਹੀ ਕਿ ਸਾਰੀ ਜ਼ਿੰਮੇਵਾਰੀ ਤੇਰੀ ਆ, ਸਾਰਾ ਘਰ ਸਾਂਭਣਾ। ਕੀ ਗੱਲ ਆ, ਹੁਣ ਉਹਦੇ ਵਾਰੀ ਤੁਹਾਡਾ ਮੂੰਹ ਸੀਤਾ ਗਿਆ?
ਗੋਲਡੀ ਮੈਨੂੰ ਤੇ ਬੜੀ ਸ਼ਿਕਸ਼ਾ ਦਿੰਦਾ ਸੀਗਾ ਇਤਨਾ ਉਤਨਾ, ਹੁਣ ਆਪਣੇ ਵਾਰੀ ਸਭ ਭੁੱਲ ਗਿਆ।
ਹਾਂ, ਚਲੋ। ਮੇਰਾ ਕੀ?
ਤੁਸੀਂ ਮੈਂ ਕਹਿਣਾ ਬਸ ਕਰੋ, ਮੈਂ ਕਦੋਂ ਦੀ ਸੁਣੀ ਜਾਂਦੀ ਆ, ਤੁਸੀਂ ਬੋਲੀ ਜਾਂਦੇ ਬੋਲੀ ਜਾਂਦੇ। ਮੈਂ ਕਿਹਾ ਮੈਨੂੰ ਥੋੜੇ ਟਾਈਮ ਤੇ ਦਿਓ ਐਡਜਸਟ ਕਰਨ ਦੇ ਵਿੱਚ, ਹਜੇ ਮੇਰੇ ਵਿਆਹ ਨੂੰ ਟਾਈਮ ਕਿੰਨਾ ਕੁ ਹੋਇਆ ਵਾ। ਮੈਂ ਵੀ ਚਾਹੁੰਦੀ ਆਪਾਂ ਸਾਰੇ ਰਲ ਮਿਲ ਕੇ ਰਹੀਏ, ਮੈਂ ਤੇ ਨਹੀਂ ਚਾਹੁੰਦੀ ਆਪਾਂ ਲੜੀਏ, ਅਹ ਕੀ ਕਹਿੰਦੇ, ਇੱਕ ਦੂਜੇ ਦੇ ਨਾਲ ਮੂੰਹ ਬਣਾ ਕੇ ਰੱਖੀਏ। ਤੁਸੀਂ ਕਹਿਣਾ ਵੇਖ ਲਓ ਕਿਵੇਂ ਕੈਂਚੀ ਵਾਂਗੂ ਜ਼ੁਬਾਨ ਇਹਦੀ ਚੱਲਣ ਦੀ ਆ। ਇੱਕ ਗੱਲ ਕੰਨ ਖੋਲ ਕੇ ਸੁਣ ਲਾ ਦੇਵਰਾਣੀ ਜੀ, ਇਹ ਨਾ ਸਸੁਰਾਲ ਹੈਗਾ ਵਾ ਜਾਂ ਸਹੁਰਾ ਪਰਿਵਾਰ, ਸਹੁਰੇ ਘਰ ਆ, ਇੱਥੇ ਜ਼ੁਬਾਨ ਚੱਲਣ ਨਾਲ ਨਹੀਂ, ਹੱਥ ਚੱਲਣ ਦੇ ਨਾਲ ਕੰਮ ਚੱਲਦਾ ਵਾ।
ਠੀਕ ਆ, ਤੇ ਤੁਸੀਂ ਕਹਿਣਾ ਬਸ ਕਰੋ ਤੁਸੀਂ ਦੋਵੇਂ ਜਾਣੀਆਂ।
ਹੂੰ।
ਕਦੋਂ ਦੀ ਸੁਣਨ ਆ ਮੈਂ, ਘਰ ਆ ਕੋਈ, ਕੀ ਕਹਿੰਦੇ ਆ, ਹਾਂ ਜੰਗ ਦਾ ਮੈਦਾਨ ਨਹੀਂ ਆ, ਨਹੀਂ ਜੰਗ ਦਾ ਮੈਦਾਨ ਨਹੀਂ ਆ।
ਜੰਗ ਦਾ ਮੈਦਾਨ ਨਹੀਂ ਹੈਗਾ। ਜੰਗ ਦਾ
ਤੈਨੂੰ ਤੇ ਤੁਹਾਨੂੰ ਤੇ ਮਿਲ ਜੁਲ ਕੇ ਰਹਿਣਾ ਚਾਹੀਦਾ ਵਾ, ਇੱਕ ਦੂਜੇ ਨੂੰ ਤਾਨੇ ਦੇ ਦੇਣ ਨਾਲ ਕੀ ਹੋ ਜਾਊਗਾ?
ਹੂੰ।
ਦੇਖੋ, ਇਸ ਤਰ੍ਹਾਂ ਤੁਸੀਂ ਰਹਿਣਾ ਵਾ ਨਾ, ਇਸ ਤਰ੍ਹਾਂ ਕਰੋ ਅੱਡੋ ਅੱਡ ਹੋ ਜਾਓ, ਤੂੰ ਅੱਡ ਹੋ ਤੇ ਤੂੰ ਅੱਡ ਹੋ ਜਾ।
ਹੂੰ।
ਤੇ ਇੰਨਾ ਕਰ ਲਈਏ, ਫਿਰ ਅੱਗੇ ਦੱਸਾਂ।
ਚਲੋ।
ਤੁਹਾਨੂੰ ਪਤਾ ਨਾ, ਵੇਖੋ
ਚਲੋ।
ਹੂੰ, ਕਿੱਦਾਂ ਕੈਂਚੀ।
ਮੰਮੀ ਕਿਸ ਤਰ੍ਹਾਂ ਕੈਂਚੀ ਵਾਂਗੂ ਇਹਦੀ ਜ਼ੁਬਾਨ ਚੱਲਣ ਦੀ ਆ।
ਹੂੰ।
ਮੇਰੀ ਗੱਲ ਸੁਣ ਲਓ ਦੇਵਰਾਨੀ ਜੀ, ਇਹ ਸਸੁਰਾ ਅਹ ਸਹੁਰੇ ਘਰ ਹੈਗਾ, ਇੱਥੇ ਜ਼ੁਬਾਨ ਚਲਾਉਣ ਨਹੀਂ, ਹੱਥ ਚੱਲਣ ਨਾਲ ਕੰਮ ਚੱਲਣਾ ਵਾ।
ਇਹਦੀ ਜ਼ਬਾਨ ਨਹੀਂ ਚੱਲਦੀ, ਇੱਥੇ ਹੱਥ ਚੱਲਣੇ ਚਾਹੀਦੇ।
ਚਲੋ ਮੇਰਾ
ਚਲੋ।
ਵੇਖੋ ਮੰਮੀ, ਕਿੱਡੀ ਕੈਂਚੀ ਵਾਂਗੂ ਜ਼ੁਬਾਨ ਚੱਲਣ ਡਈ ਆਦੀ ਆ। ਸੁਣਾ ਦੇ ਰਾਣੀ ਜੀ। ਮੰਮੀ।
ਉਹ ਵੇਖੋ, ਮੈਨੂੰ ਕਰਨ ਨਹੀਂ ਮੈਨੂੰ ਕਰਨ ਨਹੀਂ ਕਿ ਮੈਂ ਤੇਰੇ ਨਹੀਂ ਕਰਕੇ ਗਈ ਹੈਗੀ। ਆਓ ਵੇਖੋ, ਮੈਂ ਭੁੱਲ ਗਈ ਸੀ। ਤੂੰ ਵੱਡੀ ਆ, ਵੱਡੀ ਹੋਣ ਦਾ ਇਹ ਮਤਲਬ ਨਹੀਂ ਹੈਗਾ। ਕੀ ਸੀ ਕਰਨ?
ਵੱਡੇ ਹੋਣ ਦਾ ਇਹ ਮਤਲਬ ਨਹੀਂ ਹੈਗਾ ਕਿ ਤੂੰ ਉੱਤੇ ਰੋਬ ਜਮਾਵੇ। ਮੈਂ ਇਹ ਨਹੀਂ ਚਾਹੁੰਦੀ ਕਿ ਤੁਸੀਂ ਦਰਾਣੀ ਜਠਾਣੀਆਂ ਜੇ ਲੜ ਲੱਗੇ ਰਹੋ ਵਾ, ਪਰ ਹੁੰਦੀਆਂ ਭੈਣਾਂ ਵਾ, ਸਹੇਲੀਆਂ ਹੁੰਦੀਆਂ।
ਹਾਂ, ਠੀਕ ਹੈ। ਠੀਕ ਹੈ। ਹਾਂ, ਚਲੋ ਚਲੋ ਚਲੋ। ਹਾਂ ਹਾਂ ਹਾਂ।
ਇਹ ਤੁਹਾਡਾ ਰਿਸ਼ਤਾ ਇੱਕ ਭੈਣਾਂ ਵਾਂਗ ਹੋਣਾ ਚਾਹੀਦਾ ਵਾ, ਸਹੇਲੀਆਂ ਵਾਂਗ ਹੋਣਾ ਚਾਹੀਦਾ ਵਾ, ਨਾ ਕਿ ਤੁਸੀਂ ਇਸ ਤਰ੍ਹਾਂ ਇੱਕ ਦੂਜੇ ਨਾਲ ਲੜੋ।
ਹਾਂ, ਚਲੋ। ਹਾਂ। ਹਾਂ, ਠੀਕ ਹੈ।
ਇਹ ਤੁਹਾਡੇ ਤੇ ਹੀ ਆ। ਜਦੋਂ ਅਹ, ਕੀ ਕਹਿੰਦੇ ਆ, ਦਰਾਣੀ ਜਠਾਣੀਆਂ ਦਾ ਰਿਸ਼ਤਾ ਬਣਦਾ ਵਾ, ਜੇ ਉਹ ਚੰਗਾ ਰਹਿਣ ਤੇ ਘਰ ਸਵਰਗ ਬਣ ਜਾਂਦਾ ਵਾ, ਤੇ ਜੇ ਇਸ ਤਰ੍ਹਾਂ ਹੀ ਲੜਾਈ ਰਵੇ ਤੇ ਘਰ ਦੇ ਜੀਅ ਵੀ ਉਸ ਘਰ ਨੂੰ ਨਰਕ ਦੀ ਤਰ੍ਹਾਂ। ਠੀਕ, ਚਲੋ।